ਲਓ ਜੀ, ਸਹਿਵਾ ਦਾ ਮਾਲ ਜੋ ਆਪਾਂ ਨੇ ਕੱਲ ਵੀਡੀਓ ਪਾਈ ਸੀ, ਉਹ ਸਾਰਾ ਮਾਲ ਵਿਕ ਚੁੱਕਿਆ ਤੇ ਆਪਣੇ ਕੋਲੇ ਨਵਾਂ ਸਟਾਕ ਹਾਜ਼ਰ ਹੋ ਚੁੱਕਿਆ। ਦੇਖੋ ਜੀ, ਦੇਖੋ ਜੀ, ਇਹ ਨਵੇਂ ਨਵੇਂ ਪਾਰਸਲ ਖੁੱਲ ਰਹੇ ਨੇ, ਬਿਲਕੁਲ ਲੇਟੈਸਟ ਲੋਹੜੀ ਆਫਰਾਂ।
ਲਓ ਜੀ, ਚੈੱਕ ਕਰੋ ਜੀ, ਨਵਾਂ ਮਾਲ ਆ ਗਿਆ ਇਹ ਸਹਿਵਾ ਤੇ। ਜਿੰਨੇ ਆਪਾਂ ਤੁਹਾਨੂੰ ਸੂਟ ਦਿਖਾਏ ਸੀ ਕੱਲ ਦੀ ਕੱਲ, ਸਾਰਾ ਮਾਲ ਆਪਾਂ ਰਾਤ ਵੇਚ ਛੱਡਿਆ ਉਹ। ਲਓ ਜੀ,
ਆ ਲਓ ਜੀ,
ਬਹੁਤ ਡਿਮਾਂਡ ਸੀ ਵੀ ਮਾਲ ਹੋਰ ਚਾਹੀਦਾ ਆਪਾਂ ਨੂੰ।
ਦੇਖੋ ਜੀ,
ਲਓ ਚੈੱਕ ਕਰੋ, ਪੂਰਾ ਫੁੱਲ ਲੈਸ ਰੇਟਾਂ ਦੇ ਵਿੱਚ ਮਾਲ ਆਇਆ ਹੋਇਆ ਆਪਣੇ ਕੋਲ, ਚੈੱਕ ਕਰੋ, ਕਿਆ ਬਾਤ ਹੈ।
ਆ ਲਓ ਜੀ, ਕੈਟਲੌਗ ਚੈੱਕ ਕਰੋ। ਇਹ ਸਾਰਾ ਮਾਲ ਆਪਣੇ ਕੋਲੇ ਨਵੇਂ ਨਵੇਂ ਪਾਰਸਲ ਖੁੱਲ ਗਏ। ਅੱਜ ਮਾਲ ਸਾਰਾ ਜਿਹੜਾ ਵੀਡੀਓ ਰਾਹੀਂ ਤੁਹਾਡੇ ਕੋਲ ਦਿਖਾਇਆ ਸੀ, ਉਹ ਸਾਰਾ ਵਿਕ ਚੁੱਕਿਆ ਆਪਣੇ ਕੋਲ।
ਤੇ ਨਿਊ ਸਟਾਕ ਆਪਣੇ ਕੋਲ ਅਵੇਲੇਬਲ ਹੋ ਗਿਆ।
ਇਹ ਨਿਊ ਸਟਾਕ ਪਹੁੰਚ ਗਿਆ ਜੀ। ਦੇਖੋ, ਲਓ ਜੀ, ਇਜ਼ਰਾ, LV, ਵੱਖੋ ਵੱਖਰੇ ਸਾਰੀਆਂ ਕੈਟਲੌਗ ਆਪਣੇ ਕੋਲੇ ਨਵੀਆਂ ਦੁਬਾਰੇ ਰਿਪੀਟ ਹੋ ਚੁੱਕੀਆਂ ਨੇ।
ਕੈਟਲੌਗ ਦੇਖੋ, ਕਿਆ ਬਾਤ ਹੈ ਜੀ, ਬਹੁਤ ਸੋਹਣਾ ਸੋਹਣਾ ਮਾਲ ਇਹਦੇ ਵਿੱਚ।
ਆ ਲਓ ਜੀ, ਦੇਖੋ,
ਲਓ ਚੈੱਕ ਕਰੋ, ਸੂਟ ਹੀ ਬਹੁਤ ਸੋਹਣੇ ਸੋਹਣੇ ਸੂਟ ਨੇ ਇਹਨਾਂ ਦੇ ਵਿੱਚ।
ਲਓ ਜੀ,
ਓਹੋ, ਕਿਆ ਬਾਤ ਹੈ, ਸੂਟ ਹੀ ਸੂਟ, ਸੋਹਣੇ ਸੋਹਣੇ ਸੂਟ ਲੈ ਕੇ ਆ ਗਏ। ਆ ਜਾਓ ਜਿਹੜੇ ਜਿਹੜੇ ਮੇਰੀਆਂ ਭੈਣਾਂ ਰਹਿੰਦੇ ਨੇ ਵੀ ਆਓ ਜਲਦੀ ਤੋਂ ਜਲਦੀ ਮੇਲਾ ਲੁੱਟੋ।
ਲਓ ਜੀ, ਅਗਲਾ ਦਿਖਾਓ, ਅਗਲਾ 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 ਚੱਕੋ ਜੀ, ਅਗਲਾ।
ਲਓ ਚੈੱਕ ਕਰੋ,
ਲਓ ਜੀ,
ਲਓ ਕੈਟਲੌਗ ਆ ਜੀ, ਬਹੁਤ ਫੇਮਸ ਕੈਟਲੌਗ ਆ ਗਈ ਇਹ ਸਹਿਬਾ ਦੀ, ਸਾਰਿਆਂ ਤੋਂ ਸੁਪਰ ਹਿੱਟ ਕੈਟਲੌਗ ਸੀ ਲਾਰੀ ਆ।
ਦੇਖੋ ਜੀ ਕਲਰ ਚਾਰਟ। ਲਓ ਜੀ, ਕਲਰ ਚਾਰਟ ਦੇਖੋ, ਕੰਬੀਨੇਸ਼ਨ ਬੜੇ ਟੌਪ ਦੇ ਵਰਕ ਵਾਲੇ।
ਕਲਰ ਹੋਣਗੇ 10 ਤੋਂ 12, ਜਿਵੇਂ ਤੁਹਾਨੂੰ ਦੱਸਿਆ ਸੀਗਾ 10 ਤੋਂ 12 ਕਲਰ ਚਾਰਟ ਇਹਨਾਂ ਦੇ ਵਿੱਚ।
ਦੇਖੋ,
ਲਓ ਸੇਲ ਮੇਲਾ ਲੱਗਿਆ ਹੋਇਆ Dasmesh Cloth House
HODLA KALAN ਲੱਗ ਗਿਆ ਮੇਲਾ।
ਚੈੱਕ ਕਰੋ, ਜਿੰਨਾ ਕਹੋਗੇ ਮਾਲ ਆਪਾਂ ਦੇ ਦਾਂਗੇ ਤੁਹਾਨੂੰ।
ਆ ਲਓ ਜੀ, ਅਗਲਾ ਸਟਾਕ ਦਿਖਾਓ ਜੀ।
ਮੈਕਸੀ ਦਾ ਮਾਲ ਵੀ ਬਹੁਤ ਸ਼ਾਨਦਾਰ ਮਾਲ ਆ।
ਆ ਲਓ,
ਲਓ ਚੈੱਕ ਕਰੋ ਸਟਾਕ
ਲਓ, ਓਰੀਜਨਲ ਕੱਪੜੇ ਸਹਿਵਾ ਦੇ ਖੁੱਲ ਰਹੇ ਨੇ। ਦੇਖੋ, ਨਿਊ ਸਟਾਕ ਆ ਗਿਆ ਆਪਣੇ ਕੋਲ ਸਰਦੀਆਂ ਵਾਲਾ, ਲੋਹੜੀ ਆਫਰਾਂ।
ਜਿੰਨਾ ਕਹੋਗੇ ਤੁਹਾਨੂੰ ਉਨਾ ਮਾਲ ਦੇ ਦਾਂਗੇ ਆਪਾਂ ਲੋਹੜੀ ਤੱਕ। ਲਓ ਜੀ,
ਦੇਖੋ ਜੀ, ਮਾਲ ਵਾਧੂ ਪਹੁੰਚ ਚੁੱਕਿਆ।
ਫਾਇਦਾ ਉਠਾਓ ਫੁੱਲ ਲੈਸ ਰੇਟਾਂ ਵਿੱਚ।
ਆ ਲਓ, ਚੈੱਕ ਕਰੋ ਜੀ, ਹਰੇਕ ਕੈਟਲੌਗ ਦੇ 10-10 ਕਲਰ, ਵੱਖੋ ਵੱਖਰੇ ਰੰਗ। ਆ ਲਓ, ਚੈੱਕ ਕਰੋ ਜੀ ਬੁੱਕਾਂ। ਦੇਖੋ ਜੀ, ਕੈਟਲੌਗ ਹਾਜ਼ਰ ਹੋ ਚੁੱਕੀਆਂ ਨੇ। ਨਿਊ ਮਾਲ ਟੌਪ ਦਾ। ਦੇਖੋ ਜੀ, ਕੀ ਬਾਤ ਹੈ ਜੀ।
ਆ ਚੱਕ ਲਓ, ਚੱਕ ਲਓ ਇਹਨੂੰ ਵੀ।
ਚਲੋ ਜੀ, ਅੱਗੇ ਚਲੋ ਜੀ। ਆ ਦਿਖਾਓ ਜੀ, ਕੀ ਬਾਤ ਹੈ ਜੀ।
ਠੀਕ ਹੈ,
ਨਸਰੀਨੀ। ਆ ਲਓ ਜੀ, ਦੇਖੋ ਜੀ, ਚੈੱਕ ਕਰੋ, ਦੇਖੋ, ਚੈੱਕ ਕਰੋ ਜੀ,
ਕਿਆ ਬਾਤ ਹੈ। ਮਸਰੀ ਕਲਰ ਚਾਰਟ ਚੈੱਕ ਕਰੋ, ਬਹੁਤ ਸੋਹਣੇ ਆ, ਪੂਰੇ ਹੈਵੀ ਹੈਵੀ ਸੂਟ ਨੇਗੇ, ਪੂਰੇ ਫੈਂਸੀ ਕੁੜੀਆਂ ਵਾਲੇ ਸੂਟ ਨੇ ਵਧੀਆ।
ਦੇਖੋ,
ਲੈ ਵੀ ਕਰ ਦੋ ਕਰਾਂ ਇਹਨੂੰ ਵੀ ਓਪਨ ਕਰ ਦੋ ਮਾਲ ਜਿੰਨਾ ਵੀ ਹੈਗਾ,
ਸਾਰਾ ਖੋਲ ਦੋ ਫਿਰ ਜੀ।
ਦੇਖੋ, ਸਟਾਕ ਪਹੁੰਚ ਗਿਆ ਨਵਾਂ।
ਜਿਹੜੇ ਜਿਹੜੇ ਵੀ ਰਹਿ ਗਏ ਆ ਜਾਓ ਕਰਾਂ ਕੱਲ ਨੂੰ ਲੈ
ਆ ਲਓ ਜੀ, ਕੈਟਲੌਗਾਂ ਦੇਖੋ, 10 ਕਲਰ ਚਾਰਟ, ਵੱਖੋ ਵੱਖਰੇ ਡਿਜ਼ਾਈਨ ਬੜੇ ਪਿਆਰੇ। ਆ ਲਓ ਜੀ, ਅਗਲਾ ਚੱਕੋ ਜੀ।
ਨਵਾਂ ਮਾਲ ਓਪਨ, ਨਵਾਂ ਮਾਲ ਓਪਨ।
ਦੇਖੋ ਜੀ,
ਆਹ ਦੋ ਖੁੱਲ ਗਏ ਉੱਤੋਂ, ਇਹ ਦੋ
ਲਓ ਜੀ, ਆ ਦੇਖੋ ਜੀ, ਲਾਰੀਆ।
ਬਸ ਦੋ ਖੁੱਲ ਗਏ।
ਆ ਸਾਰਾ ਮਾਲ ਆਪਣੇ ਕੋਲੇ ਸਹਿਵਾ ਦਾ ਹਾਜ਼ਰ ਹੋ ਚੁੱਕਿਆ ਨਵਾਂ। ਦੇਖੋ ਜੀ, ਲੋ,
ਇੰਨਾ ਸੌਖਾ ਰੇਟ ਆ ਵੀ ਲੋਕਾਂ ਨੇ ਇੱਕ ਦਿਨ ਦੇ ਵਿੱਚ ਹੀ ਕਰਤਾ ਖਤਮ, ਦੁਬਾਰੇ ਸਟਾਕ ਆਉਂਦਾ ਜਿਹੜੇ ਇਹਦੇ ਚ ਰਹਿ ਗਏ ਹੈਗੇ ਉਹਨਾਂ ਵਾਸਤੇ।
ਹਾਂ, ਦੁਬਾਰਾ ਦੁਬਾਰਾ ਮੰਗਵਾਇਆ। ਇਹ ਸਾਰਾ ਮਾਲ ਆਪਣੇ ਕੋਲ ਵਿਕ ਚੁੱਕਿਆ ਸੀਗਾ ਜੋ ਤੁਸੀਂ ਵੀਡੀਓ ਰਾਹੀਂ ਦਿਖਾਏ ਸੀ ਤੁਹਾਨੂੰ ਸੂਟ। ਸੋ ਆਪਣੇ ਕੋਲੇ ਰਿਪੀਟ ਦੇ ਮਾਲ ਦੁਬਾਰਾ ਪਹੁੰਚ ਚੁੱਕਿਆ ਜੀ। ਆ ਲਓ ਜੀ,
ਕੱਲ ਨੂੰ ਸੰਡੇ ਸੇਲ ਦਾ ਫਾਇਦਾ ਚੁੱਕੋ।
ਫੁੱਲ ਲੈਸ ਰੇਟ ਹੋਣਗੇ ਕੱਲ ਨੂੰ।
ਹਾਂ, ਸੰਡੇ ਦੇ ਵਿੱਚ ਪਹੁੰਚੋ, ਸੰਡੇ ਮੇਲਾ ਲੱਗੇਗਾ ਸਹਿਵਾ ਦਾ, ਆ ਜਾਓ।